ਵੱਧਦਾ ਹੋਇਆ WEST ASIA ਕ੍ਰਾਇਸਿਸ ਦੁਨੀਆ ਨੂੰ ਕਿਸ ਤਰਫ ਲੈ ਕੇ ਜਾ ਰਿਹਾ ਹੈ? ਕੁਵੈਤ ਦੇ ਵਿਦੇਸ਼ ਮੰਤਰੀ ਦੇ ਭਾਰਤ ਦੌਰੇ ਦੇ ਦੌਰਾਨ ਕੀਤੇ ਗਏ ਨੇ ਕਈ ਸਮਝੌਤੇ। ਭਾਰਤ ਤੇ ਚੀਨ ਦੇ ਨਾਲ ਲਾਈਨ ਆਫ ਐਕਚੁਅਲ ਕੰਟਰੋਲ ਦੇ ਉੱਤੇ ਕੀਤੇ ਜਾ ਰਹੇ ਸਮਝੌਤੇ ਤੋਂ ਬਾਅਦ ਕਿਹੋ ਜਿਹੇ ਹੋਣਗੇ ਚੀਨ ਨਾਲ ਰਿਸ਼ਤੇ? Duniyadari ਦੇ ਨਵੇਂ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਰਵਿੰਦਰ ਸਿੰਘ ਰੋਬਿਨ। ਦੁਨੀਆ ਭਰ ਵਿੱਚ ਪਿਛਲੇ ਹਫਤੇ ਹੋਈਆਂ ਖਾਸ ਖਬਰਾਂ 'ਚੋਂ ਕੁਝ ਚੁਣਿੰਦਾ ਖਬਰਾਂ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਵੱਧਦੇ ਹੋਏ WEST ASIA ਕ੍ਰਾਇਸਿਸ ਨੇ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੂੰ ਚਿੰਤਾ 'ਚ ਪਾਇਆ ਹੋਇਆ ਹੈ। ਦੁਨੀਆ ਦੇ ਬਹੁਤ ਸਾਰੇ ਮੁਲਕ ਵੱਖੋ ਵੱਖਰੇ ਫਾਰਮਸ ਤੇ ਇਹਦੇ ਹੱਲ ਕੱਢਣ ਲਈ ਬੈਠਕਾਂ ਕਰ ਰਹੇ ਹਨ। ਵੈਸਟ ਏਸ਼ੀਆ ਦੇ ਵਿੱਚ ਛਿੜੀ ਜੰਗ ਦੇ ਵਿੱਚ ਹਜ਼ਾਰਾਂ ਲੋਕ ਮਾਰੇ ਗਏ ਹਨ, ਲੱਖਾਂ ਲੋਕ ਬੇਘਰ ਹੋ ਚੁੱਕੇ ਹਨ। ਜੰਗ ਨੂੰ ਰੋਕਣ ਲਈ ਕੀਤੀਆਂ ਜਾ ਰਹੀਆਂ ਅਪੀਲਸ ਤੇ ਵੀ ਕੋਈ ਖਾਸ ਅਸਰ ਹੁੰਦਾ ਨਜ਼ਰ ਨਹੀਂ ਆ ਰਿਹਾ ਹੈ। ਖਾਸ ਤੌਰ ਤੇ ਈਰਾਨ ਔਰ ਇਜ਼ਰਾਈਲ ਦੇ ਵਿੱਚ ਵੱਧਦੇ ਹੋਏ ਤਣਾਅ ਨੂੰ ਵੇਖਦੇ ਹੋਏ ਭਾਰਤ ਆਪਣੇ ਡਿਪਲੋਮੈਟਿਕ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਵੈਸਟ ਏਸ਼ੀਆ ਦੇ ਮੁਲਕਾਂ ਨੂੰ ਗੱਲਬਾਤ ਰਾਹੀਂ ਆਪਣੇ ਡਿਫਰੈਂਸਿਸ ਨੂੰ ਖਤਮ ਕਰਨ ਲਈ ਪ੍ਰੇਰਿਤ ਕਰ ਰਿਹਾ ਹੈ। ਇਸ ਵਿਸ਼ੇ ਤੇ ਹੋਰ ਜਾਣਕਾਰੀ ਲੈਣ ਲਈ ਅਸੀਂ ਭਾਰਤ ਦੇ ਸਾਬਕਾ ਅੰਬੈਸਡਰ ਨਵਦੀਪ ਸਿੰਘ ਸੂਰੀ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਆਪਣੇ ਕਰੀਅਰ ਦੇ ਦੌਰਾਨ ਲਗਭਗ 14 ਸਾਲ ਇਹਨਾਂ ਮੁਲਕਾਂ ਵਿੱਚ ਭਾਰਤ ਦੀ ਨੁਮਾਇੰਦਗੀ ਕੀਤੀ ਹੈ। ਸਰ, ਅਸੀਂ ਇਹ ਜਿਹੜੀ ਵੈਸਟ ਏਸ਼ੀਆ ਦਾ ਕਨਫਲਿਕਟ ਹੈ, ਇਹ ਕਿੱਥੇ ਲੈ ਕੇ ਜਾ ਰਿਹਾ ਦੁਨੀਆ ਨੂੰ ਔਰ ਇੰਡੀਆ ਦਾ ਕੀ ਰੋਲ? ਤੁਸੀਂ ਦੱਸ ਦਿੱਤਾ ਕਿ ਇੰਡੀਆ ਦਾ ਇੰਟਰਸਟ ਪੀਸਫੁਲ ਐਫਰਟਸ ਨੂੰ ਵਧਾਉਣ ਲਈ ਹੈ, ਲੇਕਿਨ ਉਹ ਕਿੰਨਾ ਇਫੈਕਟਿਵ ਹੋ ਰਿਹਾ?
ਮੇਰੇ ਹਿਸਾਬ ਨਾਲ ਜਿਹੜਾ ਵੈਸਟ ਏਸ਼ੀਆ ਦਾ ਕਨਫਲਿਕਟ ਅਸੀਂ ਦੇਖ ਰਹੇ ਹਾਂ, ਉਹਦਾ ਲੌਂਗ ਟਰਮ ਨੁਕਸਾਨ ਹੋ ਰਿਹਾ ਇੰਟਰਨੈਸ਼ਨਲ ਇੰਸਟੀਟਿਊਸ਼ਨਸ ਨੂੰ। ਜੇ ਅੱਜ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ 14, 15 ਚੋਂ 14 ਜੱਜਸ ਨੇ ਇੱਕ ਰੂਲਿੰਗ ਦਿੱਤੀ ਹੈ ਕਿ ਇਜ਼ਰਾਈਲੀ ਸੈਟਲਮੈਂਟਸ ਇਲੀਗਲ ਹੈ, ਤਾਂ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕਾਉਂਸਲ ਕੀ ਕਰ ਰਹੀ ਹੈ? ਕੀ ਤੁਸੀਂ ਸੋਚਦੇ ਹੋ ਕਿ ਉਹ ਇਜ਼ਰਾਈਲ ਤੇ ਸੈਂਕਸ਼ਨਸ ਲਾਣਗੇ, ਜਿਸ ਤਰ੍ਹਾਂ ਬੜੇ ਛੇਤੀ ਛੇਤੀ ਬਾਕੀ ਮੁਲਕਾਂ ਤੇ ਲਾਈਆਂ ਜਾਂਦੀਆਂ? ਜੇ ਅੱਜ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਰੂਲਿੰਗ ਦਿੱਤੀ ਹੈ, ਹਾਂ, ਔਰ ਜਾਪਾਨੀਜ਼ ਜੱਜ ਹੈ, ਕਿ ਨੇਤਨਯਾਹੂ ਸਰਕਾਰ ਨੇ ਇਜ਼ਰਾਈਲ ਵਿੱਚ ਹਿਊਮਨ ਰਾਈਟਸ ਵਾਇਲੇਸ਼ਨਸ ਕੀਤੀਆਂ, ਵਾਰ ਕ੍ਰਿਮੀਨਲ ਹੈ, ਉਹਦੀ ਅਰੈਸਟ ਵਾਰੰਟ ਕੱਢਿਆ। ਹੁਣ ਕੌਣ ਉਹਨੂੰ ਅਰੈਸਟ ਕਰੇਗਾ?
ਤੁਸੀਂ ਦੇਖ ਰਹੇ ਹੋ ਕਿ ਇਸ ਕਨਫਲਿਕਟ ਨੇ ਦੁਨੀਆ ਦੇ ਵਿੱਚ ਡਬਲ ਸਟੈਂਡਰਡਸ ਨੂੰ ਐਕਸਪੋਜ਼ ਕਰਤਾ ਹੈ, ਵੱਡੇ ਮੁਲਕਾਂ ਦੀ ਹਿਪੋਕ੍ਰੇਸੀ ਨੂੰ ਐਕਸਪੋਜ਼ ਕਰਤਾ ਹੈ ਕਿ ਉਹੀ ਮੁਲਕ ਜਿਹੜੇ ਤਾੜੀਆਂ ਵਜਾ ਰਹੇ ਸੀ ਕਿ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਕਮਾਲ ਕਰਤੀ ਜਦੋਂ ਪੁਤਿਨ ਦੇ ਅਗੇਂਸਟ ਅਰੈਸਟ ਵਾਰੰਟ ਕੱਢੇ, ਕਿ ਕਿੰਨਾ ਦਲੇਰ ਕੋਰਟ ਹੈ, ਉਹੀ ਅੱਜ ਕਹਿ ਰਹੇ ਲੋਕੀ, ਸੇਮ ਬੰਦੇ, ਉਹਨਾਂ ਦੀਆਂ ਸਟੇਟਮੈਂਟਸ ਨੂੰ ਤੁਸੀਂ ਕੰਪੇਅਰ ਕਰ ਲਓ, ਉਹ ਕਹਿ ਰਹੇ ਆ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਕੋਲ ਕੋਈ ਰਾਈਟ ਨਹੀਂ ਹੈ ਜਿਹੜਾ ਨੇਤਨਯਾਹੂ ਦੇ ਅਗੇਂਸਟ ਕੀਤਾ।
ਵੱਡੇ ਮੁਲਕਾਂ ਦੇ।
ਸੋ ਅਸੀਂ ਹਰ ਮੁਲਕ ਗੱਲ ਕਰਦਾ ਹੈ rule of law the, rules of international order the, rule based order ਦੀ। ਜਦੋਂ ਮੇਜਰ ਕੰਟਰੀਜ਼ ਖੁਦ ਹੀ ਰੂਲਸ ਤੋੜੀ ਜਾ ਰਹੇ ਹੈ ਤਾਂ ਕੌਣ ਵਿਸ਼ਵਾਸ ਕਰੇਗਾ ਉਸ ਨਿਜ਼ਾਮ ਦੇ ਵਿੱਚ?
ਸੋ ਰੀਸੈਂਟਲੀ US elections ਤੋਂ ਬਾਅਦ ਇੱਕ ਐਪਰੀਹੈਂਸ਼ਨਸ ਲੱਗ ਗਈ ਸੀ ਕਿ ਟਰੰਪ ਹੁਣ ਜਦੋਂ ਜਨਵਰੀ ਵਿੱਚ ਜੁਆਇਨ ਕਰਨਗੇ, ਉਦੋਂ ਕੁਝ ਫੈਸਲਾ ਲੈਣਗੇ, ਲੇਕਿਨ ਉਸ ਤੋਂ ਪਹਿਲਾਂ ਇੱਕ ਉਮੀਦ ਬੱਝ ਗਈ ਸੀਗੀ ਕਿ ਵੈਸਟ ਏਸ਼ੀਆ ਕ੍ਰਾਈਸਿਸ ਵਿੱਚ ਥੋੜੀ ਜਿਹੀ ਨਰਮੀ ਆਏਗੀ, ਲੇਕਿਨ ਜੋ ਇਸ ਵੇਲੇ ਯਮਨ, ਸੀਰੀਆ, ਫਿਲਸਤੀਨ ਔਰ ਇਜ਼ਰਾਈਲ ਜੋ ਹਾਲਾਤ ਚੱਲ ਰਹੇ ਨੇ, ਈਰਾਨ ਵੀ ਵਿੱਚ ਇਨਵੋਲਵ ਹੋ ਗਿਆ, ਉਹ ਕਨਫਲਿਕਟ ਰੁਕਦਾ ਨਜ਼ਰ ਨਹੀਂ ਆ ਰਿਹਾ। ਇਹਦੀ ਇੰਪਲੀਕੇਸ਼ਨ ਕੀ ਹੋਏਗੀ?
ਦੇਖੋ, ਮੈਂ ਵੀ ਪ੍ਰੈਜ਼ੀਡੈਂਟ ਇਲੈਕਟ ਟਰੰਪ ਦੀਆਂ ਸਟੇਟਮੈਂਟ ਸੁਣੀਆਂ ਵਾ ਕਿ ਮੈਂ ਆਂਦਿਆਂ ਇੱਕ ਦਿਨ 'ਚ ਲੜਾਈ ਖਤਮ ਕਰ ਦਿਆਂਗਾ, ਯੂਕਰੇਨ ਦੀ ਵੀ ਖਤਮ ਕਰ ਦਿਆਂਗਾ, ਮਿਡਲ ਈਸਟ ਦੀ ਵੀ, ਵੈਸਟ ਏਸ਼ੀਆ ਦੀ ਵੀ ਖਤਮ ਕਰ ਦਿਆਂਗਾ। ਮੈਂ ਸੋਚਦਾ ਕਿ ਇਹਦੇ ਵਿੱਚ ਅਸੀਂ ਸਮਝ ਨਹੀਂ ਰਹੇ ਕਿ ਇਹਨਾਂ ਕਨਫਲਿਕਟਸ ਦੀਆਂ ਜਿਹੜੀਆਂ ਜੜ੍ਹਾਂ ਵਾ ਉਹ 70, 80, 100 ਸਾਲ ਪੁਰਾਣੀਆਂ ਵਾ, ਔਰ ਜਦੋਂ ਤੱਕ ਤੁਸੀਂ ਜੜ੍ਹਾਂ ਤੱਕ ਨਹੀਂ ਜਾਓਗੇ ਤਾਂ ਤੁਸੀਂ ਉੱਤੋਂ ਉੱਤੋਂ ਕੁਝ ਪੋਚਾ ਜਿਹਾ ਤੇ ਮਾਰ ਲਓਗੇ, ਪਰ ਤੁਸੀਂ ਐਕਚੁਅਲ ਜਿਹੜੇ ਕਾਜ਼ਸ ਹੈ ਉਹਨਾਂ ਨੂੰ ਰਿਜ਼ੋਲਵ ਨਹੀਂ ਕਰੋਗੇ। ਮਿਡਲ ਈਸਟ ਦੇ ਵਿੱਚ ਤੁਸੀਂ ਵੈਸਟ ਏਸ਼ੀਆ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਦੋ ਵੱਡੀਆਂ ਪ੍ਰੋਬਲਮਸ ਹੈ ਇਸ ਵਕਤ। ਇੱਕ ਹੈ ਇਜ਼ਰਾਈਲ ਫਲਸਤੀਨ ਦਾ ਮਸਲਾ। ਹੁਣ ਉਹਦੇ ਵਿੱਚ ਜੇ ਤੁਸੀਂ ਇੰਟਰਨੈਸ਼ਨਲ ਲਾਅ ਦੇਖਦੇ ਹੋ ਤਾਂ ਬਾਰ-ਬਾਰ ਜੱਜਮੈਂਟਸ ਆ ਚੁੱਕੀ ਹੈ, ਇੰਟਰਨੈਸ਼ਨਲ ਕੋਰਟ ਆਫ ਜਸਟਿਸ the judgement ਆ ਚੁੱਕੀ ਹੈ ਕਿ ਇਜ਼ਰਾਈਲੀ ਸੈਟਲਮੈਂਟਸ ਇਲੀਗਲ ਹੈ।
ਹੂੰ ਹੂੰ
ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕਾਉਂਸਲ ਕਿੰਨੀ ਵਾਰੀ ਰੈਜ਼ੋਲੂਸ਼ਨਸ ਦੇ ਚੁੱਕੀ ਹੈ ਜਿਨ੍ਹਾਂ 'ਚ US ਔਰ ਰਸ਼ੀਆ ਦੋਵੇਂ ਮੁਤਾਫਿਕ ਹੋਏ ਕਿ ਟੂ ਸਟੇਟ ਸੋਲਿਊਸ਼ਨ ਜਿਹੜੀ ਹੈ, ਇੱਕ ਇਜ਼ਰਾਈਲੀ ਸਟੇਟ ਔਰ ਇੱਕ ਫਲਸਤੀਨੀ ਸਟੇਟ, ਇਹੋ ਹੀ ਇੱਕ ਹੱਲ ਹੈ। ਪਰ ਅੱਜ ਜੋ ਅਸੀਂ ਗਰਾਊਂਡ ਰਿਐਲਿਟੀ ਦੇਖ ਰਹੇ ਹਾਂ, ਸਾਨੂੰ ਇੱਕ ਪੈਲਸਟੀਨੀਅਨ ਸਟੇਟ ਦੀ ਰਿਐਲਿਟੀ ਬੜੀ ਮੁਸ਼ਕਲ ਦਿਸ ਰਹੀ ਹੈ, ਕਿਉਂਕਿ ਸੈਟਲਮੈਂਟਸ ਇਲੀਗਲੀ ਇੰਨੀਆਂ ਬਣ ਚੁੱਕੀਆਂ। ਹੁਣ ਮੈਂ ਨਹੀਂ ਸਮਝਦਾ ਕਿ ਭਾਵੇਂ ਪ੍ਰੈਜ਼ੀਡੈਂਟ ਟਰੰਪ ਹੋਣ ਜਾਂ ਕੋਈ ਹੋਰ ਹੋਏ, ਇਹਦੀ ਰੈਜ਼ੋਲੂਸ਼ਨ ਇੰਨੀ ਸੌਖੀ ਹੈ। ਸੋ ਅਸੀਂ ਜਿਹੜੀਆਂ ਉਹਨਾਂ ਦੇ ਬਿਆਨ ਹੈ ਉਹਨਾਂ ਨੂੰ ਜ਼ਰਾ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰੀਏ ਤੇ ਦੇਖਾਂਗੇ ਕਿ ਹਾਲੇ ਬਹੁਤ ਕੰਮ ਚਾਹੀਦਾ, ਬਹੁਤ ਟਾਈਮ ਲੱਗੇਗਾ, ਔਰ ਦੋਵਾਂ ਤਿੰਨਾਂ ਧਿਰਾਂ ਜਿਹੜੇ ਇਹਦੇ 'ਚ ਹੈਗੇ ਆ, ਇਜ਼ਰਾਈਲੀ ਹੈ, ਫਲਸਤੀਨੀ ਹੈ, ਅਮਰੀਕਨ ਆਪ ਜਿਹੜੇ ਹੈ, ਇਹਨਾਂ ਦੀ ਜਦੋਂ ਤੱਕ ਇੱਕ ਕਨਵਰਜੈਂਸ ਨਹੀਂ ਹੋਏਗੀ ਆਈਡੀਆਜ਼ ਦੀ, ਇੰਟਰਸਟਸ ਦੀ, ਉਦੋਂ ਤੱਕ ਮੈਨੂੰ ਰੈਜ਼ੋਲੂਸ਼ਨ ਮੁਸ਼ਕਲ ਲੱਗਦੀ ਹੈ।
ਸਰ ਜੀ,
ਈਰਾਨ ਦਾ ਜਿਹੜਾ ਦੂਜਾ ਮਸਲਾ, ਉਹ ਹੁਣ 1979 ਤੋਂ ਜਦੋਂ ਦੀ ਇਸਲਾਮਿਕ ਰੈਵੋਲਿਊਸ਼ਨ ਹੋਈ ਹੈ, ਉਹਦੇ 'ਚ ਕੀ ਮਸਲਾ ਹੈ ਕਿ ਰੈਵੋਲਿਊਸ਼ਨ ਦੇ ਵਿੱਚ ਉਹ ਆਪ ਕਹਿੰਦੇ ਆ ਕਿ ਅਸੀਂ ਇਹੋ ਜਿਹੀ ਰੈਵੋਲਿਊਸ਼ਨ ਆਪਣੇ ਨੇਬਰਿੰਗ ਕੰਟਰੀਜ਼ 'ਚ ਵੀ ਲੈ ਕੇ ਜਾਣੀ ਹੈ। ਉਹ ਜਿਹੜੇ ਖਾੜੀ ਦੇ ਦੂਜੇ ਪਾਸੇ ਅਰਬ ਦੇਸ਼ ਹੈ, ਉਹ ਡਰ ਜਾਂਦੇ ਆ ਕਿ ਇਹ ਈਰਾਨ ਦਾ ਇਹ ਮਨਸੂਬਾ ਤਾਂ ਨਹੀਂ ਹੈ ਕਿ ਜਿਹੜੇ ਸਾਡੇ ਮੁਲਕਾਂ ਦੇ ਵਿੱਚ ਸ਼ੀਆ ਕਮਿਊਨਿਟੀਜ਼ ਹੈ, ਸਾਊਦੀ ਅਰੇਬੀਆ 'ਚ ਹੈ, ਬਹਿਰੇਨ 'ਚ ਹੈ, ਯਮਨ 'ਚ ਹੈ, ਲੈਬਨਾਨ 'ਚ ਹੈ, ਇਹਨਾਂ ਨੂੰ ਸਾਡੇ ਹੀ ਖਿਲਾਫ ਵਰਤੇ। ਸੋ ਅਗੇਨ, ਜਦੋਂ ਤੱਕ ਅਸੀਂ ਦੇਖ ਰਹੇ ਹਾਂ ਥੋੜ੍ਹਾ ਜਿਹੀ ਨਰਮਾਈ ਆ ਰਹੀ ਹੈ ਈਰਾਨ ਦੇ ਵਿੱਚ, ਮੈਨੂੰ ਉਮੀਦ ਹੈ ਕਿ ਜਿਹੜੇ ਨਵੇਂ ਰਾਸ਼ਟਰਪਤੀ ਆ, ਉਹ ਕੋਸ਼ਿਸ਼ ਕਰਨਗੇ ਕਿ ਈਰਾਨ ਇੱਕ ਥੋੜ੍ਹਾ ਨਾਰਮਲ ਮੁਲਕ ਬਣ ਸਕੇ ਆਪਣੀ ਫੋਰਨ ਪਾਲਿਸੀ ਦੇ ਮਸਲੇ 'ਚ, ਮੋਡਰੇਟ ਆਪਣੀਆਂ ਪੋਜੀਸ਼ਨਸ ਨੂੰ ਕਰ ਸਕੇ, ਖਾਸ ਕਰਕੇ ਇਸ ਮਸਲੇ ਤੇ ਕਿ ਬਈ ਤੁਸੀਂ ਆਪਣੇ ਮੁਲਕ 'ਚ ਜੋ ਕਰਨਾ ਕਰੋ, ਪਰ ਆਪਣੀ ਰੈਵੋਲਿਊਸ਼ਨ ਨੂੰ ਬਾਹਰ ਸਪਰੈਡ ਕਰਨ ਦੀ ਕੋਸ਼ਿਸ਼ ਨਾ ਕਰੋ, ਸੋ ਇਹ ਇੱਕ ਔਰ ਲੋਕਾਂ ਜਿਹੜੇ ਤੁਹਾਡੇ ਗੁਆਂਢੀ ਹੈ, ਨੇਬਰਸ ਹੈ, ਉਹਨਾਂ ਦੀ ਇਨਸਿਕਿਉਰਿਟੀ ਨੂੰ ਸਮਝੋ ਕਿ ਇਹਦਾ ਉਹਨਾਂ ਲਈ ਕੀ ਅਹਿਮੀਅਤ ਹੈ।
ਮੋਡਰੇਟ ਹੋ ਜਾਏ, ਇੰਪੋਜ਼ ਨਾ ਕਰੋ।
ਸੋ ਮੈਂ ਸਮਝਦਾ ਵਾਂ ਕਿ ਜਿਹੜੇ ਵੈਸਟ ਏਸ਼ੀਆ ਦੇ ਮੁੱਦੇ ਹੈ, ਉਹ ਬਹੁਤ ਪੇਚੀਦਾ ਹੈ ਔਰ ਭਾਵੇਂ ਟਰੰਪ ਸਾਹਿਬ ਕੋਲੋਂ ਉਮੀਦ ਹੈ ਕਿ ਉਹ ਕੋਸ਼ਿਸ਼ ਕਰਨਗੇ, ਪਰ ਇਹਨਾਂ ਦਾ ਹੱਲ ਨਿਕਲਦਿਆਂ ਟਾਈਮ ਲੱਗੇਗਾ।
Sir, I been through your article published in the Tribune. ਉਹਦੇ ਵਿੱਚ ਤੁਸੀਂ ਜ਼ਿਕਰ ਕੀਤਾ ਹਿਊਮੈਨਿਟੇਰੀਅਨ ਇਸ਼ੂਜ਼ ਤੋਂ ਵੀ more than around 53,000 people were killed in those area, Gaza, and intelligence failure ਦਾ ਵੀ ਜ਼ਿਕਰ ਕੀਤਾ। ਉਹਦੇ ਵਿੱਚ ਮਿਡਲ ਈਸਟ ਵੀ ਇਨਵੋਲਵ ਹੈਗਾ, ਸਾਊਦੀ ਵੀ ਡਰਦਾ, ਜਿਵੇਂ ਤੁਸੀਂ ਦੱਸਿਆ, ਉਹ ਉਹਨਾਂ ਦੇ ਕਰਕੇ ਆਇਲ ਕ੍ਰਾਈਸਿਸ, ਇਕਨੋਮਿਕ ਕ੍ਰਾਈਸਿਸ, ਸਭ ਕੁਝ ਇਨਵੋਲਵਡ ਹੋ ਰਿਹਾ, ਲੇਕਿਨ ਹਿਊਮੈਨਿਟੇਰੀਅਨ ਇਸ਼ੂਜ਼ ਨੂੰ ਹਾਲੀ ਐਡਰੈਸ ਨਹੀਂ ਕੀਤਾ ਜਾ ਰਿਹਾ।
ਬਿਲਕੁਲ ਨਹੀਂ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਤਕਰੀਬਨ 45,000 ਪੈਲੇਸਟੀਨੀਅਨ ਜਿਹੜਾ ਗਾਜ਼ਾ ਦੇ ਵਿੱਚ ਹੈ, ਉਹਨਾਂ ਦੀ ਮੌਤ ਹੋ ਚੁੱਕੀ, 70% ਉਹਨਾਂ ਚੋਂ ਵੂਮਨ ਐਂਡ ਚਿਲਡਰਨ। ਕਦੀ ਕਿਸੇ ਜੰਗ 'ਚ ਇੰਨਾ ਨਹੀਂ ਹੋਇਆ ਕਿ ਇੰਨੀ ਜਿਹੜੇ ਨਿਹੱਥੇ ਔਰ ਬੇਦੋਸ਼ੀ ਇੰਨੇ ਮਾਰੇ ਗਏ ਹੋਣ। ਅਸੀਂ ਇੰਡੀਆ ਪਾਕਿਸਤਾਨ ਦੀਆਂ ਜੰਗਾਂ ਵੀ ਦੇਖੀਆਂ, ਹਾਰਡਲੀ ਤੁਸੀਂ ਸਿਵਲੀਅਨ ਕੈਜੁਅਲਟੀਜ਼ ਦੇਖੀਆਂ ਇਸ ਲੈਵਲ ਤੇ। ਸੋ ਸਾਰੀ ਦੁਨੀਆ ਦੇਖ ਰਹੀ ਹੈ ਕਿ ਜੋ ਇਸਰਾਇਲ ਕਰ ਰਿਹਾ ਵਾ, ਕੋਈ ਇਹ ਨਹੀਂ ਕਹੇਗਾ ਕਿ ਜੋ ਹਮਾਸ ਨੇ 7 ਅਕਤੂਬਰ ਨੂੰ ਕੀਤਾ ਉਹ ਸਹੀ ਸੀ, ਗਲਤ ਸੀ, ਟੈਰਰਿਸਟ ਐਕਟ ਸੀ, ਪਰ ਉਹਦੇ ਲਈ ਜਿੰਨੀ ਡਿਸਪ੍ਰੋਪੋਰਸ਼ਨੇਟ ਫੋਰਸ ਵਰਤੀ ਜਾ ਰਹੀ ਹੈ, ਜਿਸ ਤਰ੍ਹਾਂ ਗਾਜ਼ਾ ਦੇ ਸਾਰੇ ਸ਼ਹਿਰ ਪੱਧਰੇ ਕੀਤੇ ਜਾ ਰਹੇ, ਰੈਫਿਊਜੀ ਕੈਂਪਸ ਪੱਧਰੇ ਕੀਤੇ ਜਾ ਰਹੇ ਹੈ, ਉਹ ਮੇਰੇ ਹਿਸਾਬ ਨਾਲ ਤੇ ਡੈਕੇਡਸ ਲੱਗ ਜਾਣਗੇ ਉਹਨੂੰ ਫਿਰ ਨਾਰਮਲਸੀ ਲਿਆਂਦਿਆਂ। ਜਿਹੜੇ ਲੋਕਾਂ ਦੇ ਉੱਤੇ ਇੰਨਾ ਅਤਿਆਚਾਰ ਹੋਇਆ, ਉਹ ਕਿਸ ਤਰ੍ਹਾਂ ਐਕਸੈਪਟ ਕਰਨਗੇ? ਕੱਲ੍ਹ ਨੂੰ ਜਿਹੜੇ ਬੱਚਿਆਂ ਨੇ ਇੰਨੀ ਡਿਸਟਰਕਸ਼ਨ ਦੇਖੀ, ਉਹਨਾਂ ਦਾ ਕੀ ਰਵੱਈਆ ਹੋਏਗਾ? ਕੀ ਅਸੀਂ ਅਗਲੀ ਨਸਲ ਲਈ ਟੈਰਰਿਸਟ ਹੋਰ ਪੈਦਾ ਕਰ ਰਹੇ ਹਾਂ?
ਕਿੱਥੇ ਜੰਗ ਮੁੱਕੇਗੀ ਫਿਰ?
ਉਹਨਾਂ ਦੱਸਿਆ ਕਿ ਭਾਰਤ ਇਸ ਖਿੱਤੇ ਵਿੱਚ ਪੀਸਫੁਲ ਰੈਜ਼ੋਲੂਸ਼ਨ ਦਾ ਹਾਮੀ ਹੈ ਔਰ ਕੋਸ਼ਿਸ਼ ਕਰ ਰਿਹਾ ਹੈ ਕਿ ਗੱਲਬਾਤ ਰਾਹੀਂ ਇਹਨਾਂ ਮਸਲਿਆਂ ਦਾ ਹੱਲ ਕੱਢਿਆ ਜਾ ਸਕੇ। ਸਰ, ਇਹਦੇ ਵਿੱਚ ਤੁਸੀਂ ਇੰਡੀਆ ਦਾ ਜ਼ਿਕਰ ਕੀਤਾ। ਇੰਡੀਆ ਦਾ ਇੱਕ ਕੰਸੀਡਰੇਬਲ ਨੰਬਰ ਆਫ ਡਾਇਸਪੋਰਾ ਉੱਥੇ ਹੈਗਾ, ਇੰਡੀਆ ਦੇ ਆਇਲ ਬਾਇੰਗ ਰਿਲੇਸ਼ਨਸ ਵੀ ਨੇ। ਸੋ ਇੰਡੀਆ ਨੂੰ ਇਸ ਕਨਫਲਿਕਟ ਦੇ ਦੌਰਾਨ ਆਪਣੇ ਲੋਕਾਂ ਨੂੰ ਸੇਵ ਕਰਨਾ ਔਰ ਆਪਣੀ ਇਕਨੋਮੀ ਨੂੰ, ਖਾਸ ਤੌਰ ਤੇ ਜਿਹੜੀ ਆਇਲ ਨਾਲ ਚੱਲਦੀ ਹੈ, ਉਹਨੂੰ ਮੈਨੇਜ ਕਰਨ ਲਈ ਕੀ ਕੁਝ ਹੋਰ ਕਰਨਾ ਚਾਹੀਦਾ?
ਦੇਖੋ, ਮੈਂ ਆਪਣੇ ਡਿਪਲੋਮੈਟਿਕ ਕੈਰੀਅਰ ਦੇ ਤਕਰੀਬਨ 12-14 ਸਾਲ ਉੱਥੇ ਗੁਜ਼ਾਰੇ। ਅਰਬੀ ਵੀ ਸਿੱਖੀ ਈਜਿਪਟ ਦੇ ਵਿੱਚ ਔਰ ਅਬੂ ਧਾਬੀ ਚ ਐਮਬੈਸਡਰ ਵੀ ਰਿਹਾ। ਕਾਫੀ ਨੇੜੇ ਤੋਂ ਮੈਂ ਇਹ ਮਸਲੇ ਦੇਖੇ ਆ। ਇਹਦੇ 'ਚ ਸਾਡੇ ਬਹੁਤ ਇੰਟੀਮੇਟ ਇੰਟਰਸਟਸ ਹੈ ਵੈਸਟ ਏਸ਼ੀਆ ਦੇ ਵਿੱਚ। ਕਰੀਬ 80 ਲੱਖ ਇੰਡੀਅਨ ਗਲਫ ਦੇ ਖਾੜੀ ਦੇ ਦੇਸ਼ਾਂ 'ਚ ਕੰਮ ਕਰਦਾ ਹੈ। ਉਹ ਜਿਹੜਾ ਘਰ ਪੈਸਾ ਭੇਜਦੇ ਆ, ਭਾਵੇਂ ਕੇਰਲਾ ਭੇਜਦੇ ਆ, ਭਾਵੇਂ ਪੰਜਾਬ ਭੇਜਦੇ, ਬਿਹਾਰ, ਆਂਧਰਾ, ਤੇਲੰਗਾਨਾ ਭੇਜਦੇ ਆ, ਉਹਦੇ ਨਾਲ ਕਿੰਨੀਆਂ ਫੈਮਲੀਜ਼ ਉਹਨਾਂ ਤੇ ਡਿਪੈਂਡੈਂਟ ਹੈ। ਦੂਜਾ, ਜੇ ਅਸੀਂ ਆਪਣੀ ਇਕਨੋਮੀ ਦੇਖੀਏ, ਇਕਨੋਮੀ ਦਾ ਐਸੈਂਸ਼ੀਅਲ ਫਿਊਲ ਕੀ ਹੈ? Oil and gas. 15 ਦਿਨ ਰੁਕੇ ਤਾਂ ਸਾਡੀ ਇੰਡਸਟਰੀ ਬੰਦ ਹੋ ਜਾਏਗੀ, ਗੱਡੀਆਂ ਬੰਦ ਹੋ ਜਾਣਗੀਆਂ, ਬੱਸ ਟਰੱਕ ਬੰਦ ਹੋ ਜਾਣਗੇ। 60% ਸਾਡੀ ਐਨਰਜੀ ਨੀਡਸ ਜਿਹੜੀ ਹੈ ਉੱਥੋਂ ਆਉਂਦੀਆਂ ਵੈਸਟ ਏਸ਼ੀਆ ਤੋਂ। ਅੱਜ ਦੇ ਦਿਨ ਜਦੋਂ ਅਸੀਂ ਇੰਡਸਟਰੀਅਲਾਈਜ਼ ਕਰ ਰਹੇ ਹਾਂ, ਸਾਨੂੰ ਕੈਪੀਟਲ ਦੀ ਲੋੜ ਹੈ। ਸਾਊਦੀ ਔਰ UAE ਔਰ ਕਤਰ ਵਗੈਰਾ ਦੇ ਦੇਸ਼ਾਂ ਤੋਂ ਸਾਨੂੰ ਫੋਰਨ ਇਨਵੈਸਟਮੈਂਟ ਦੇ ਇਨਫਲੋਜ਼ ਆਉਂਦੇ ਆ। ਸੋ ਸਾਡੇ ਬੜੇ ਐਕਟਿਵ ਇੰਟਰਸਟ ਉਹਨਾਂ ਨਾਲ ਜੁੜੇ ਹੋਏ ਆ ਔਰ ਮੈਂ ਸਮਝਦਾ ਕਿ ਸਾਡੇ ਇੰਟਰਸਟ ਵਿੱਚ ਹੈ ਕਿ ਅਸੀਂ ਜੋ ਵੀ ਕਰ ਸਕਦੇ ਹਾਂ ਕਰੀਏ ਉੱਥੇ ਸ਼ਾਂਤੀ ਲਿਆਉਣ ਲਈ, ਕਿਉਂਕਿ ਜੇ ਇਹ ਲੜਾਈ ਵੱਧ ਜਾਂਦੀ ਹੈ,
ਸੋ ਇੰਡੀਆ ਦੀ ਐਨਰਜੀ ਸਿਕਿਉਰਿਟੀ ਵਧੇਗੀ ਉਹਦੇ 'ਚ।
ਜੇ ਇਹ ਲੜਾਈ ਵੱਧ ਜਾਂਦੀ ਹੈ, ਜੇ ਈਰਾਨ ਕੱਲ੍ਹ ਨੂੰ ਡਾਇਰੈਕਟਲੀ ਕਹਿੰਦਾ ਕਿ ਮੈਂ ਗਲਫ ਦੇ ਵਿੱਚ ਸ਼ਿਪਿੰਗ ਬੰਦ ਕਰ, ਇਕਨੋਮੀ ਤੇ ਡਾਇਰੈਕਟ ਅਸਰ ਪਏਗਾ, ਇੰਟਰਨੈਸ਼ਨਲ ਆਇਲ ਪ੍ਰਾਈਸਿਸ ਡਬਲ ਹੋ ਜਾਣਗੀਆਂ, ਇਨਫਲੇਸ਼ਨ ਵੱਧ ਜਾਏਗੀ। ਸੋ ਇਹ ਸਾਡੇ ਇੰਟਰਸਟ ਵਿੱਚ ਹੈ ਕਿ ਅਸੀਂ ਭਾਵੇਂ ਓਪਨਲੀ ਕਰੀਏ ਜਾਂ ਬਿਹਾਈਂਡ ਦ ਸੀਨਸ ਕਰੀਏ, ਪਰ ਸਾਨੂੰ ਆਪਣੀ ਡਿਪਲੋਮੈਟਿਕ ਲੈਵਰੇਜ ਜਿਹੜੀ ਹੈ ਵਰਤਣੀ ਚਾਹੀਦੀ ਹੈ। ਸਾਨੂੰ ਇਸ ਚੀਜ਼ ਦਾ ਨੂੰ ਇਸਤੇਮਾਲ ਕਰਨਾ ਚਾਹੀਦਾ ਕਿ ਅਸੀਂ ਉਹ ਬੜੇ ਥੋੜ੍ਹੇ ਮੁਲਕਾਂ ਚੋਂ ਆ ਜਿਹਦੇ ਇਜ਼ਰਾਈਲ ਨਾਲ ਵੀ ਚੰਗੇ ਰਿਲੇਸ਼ਨਸ ਆ, ਪੈਲਸਟੀਨੀਅਨਸ ਨਾਲ ਵੀ ਚੰਗੇ ਆ, ਅਮਰੀਕਾ ਨਾਲ ਵੀ ਚੰਗੇ ਆ, ਰਸ਼ੀਆ ਨਾਲ ਵੀ ਚੰਗੇ ਆ। ਸੋ ਅਸੀਂ ਇੱਕ ਰੋਲ ਭਾਵੇਂ ਬਿਹਾਈਂਡ ਦ ਸੀਨਸ ਪਲੇ ਕਰੀਏ, ਪਰ ਮੈਂ ਸਮਝਦਾ ਕਰ ਸਕਦੇ ਹਾਂ।
ਭਾਰਤੀ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਦੇ ਸੱਦੇ ਤੇ ਕੁਵੈਤ ਦੇ ਵਿਦੇਸ਼ ਮੰਤਰੀ ਹਿਜ਼ ਐਕਸਲੈਂਸੀ ਅਬਦੁੱਲਾ ਅਲੀ ਅਲ ਯਾਹਾ ਭਾਰਤ ਦੌਰੇ ਤੇ ਸਨ। ਭਾਰਤ ਵਿੱਚ ਆਪਣੀ ਪਹਿਲੀ ਅਫੀਸ਼ੀਅਲ ਫੇਰੀ ਦੇ ਦੌਰਾਨ ਭਾਰਤ ਅਤੇ ਕੁਵੈਤ ਨੇ ਵਿਦੇਸ਼ ਮੰਤਰੀਆਂ ਦੇ ਪੱਧਰ ਤੇ ਸਹਿਯੋਗ ਦੇ ਨਾਲ ਇੱਕ ਸੰਯੁਕਤ ਕਮਿਸ਼ਨ ਸਥਾਪਿਤ ਕਰਨ ਦਾ ਫੈਸਲਾ ਕੀਤਾ ਹੈ, ਤਾਂ ਕਿ ਜੋ ਬਾਇਲੇਟਰਲ ਰਿਲੇਸ਼ਨਸ ਨੇ, ਉਹਨਾਂ ਦੀ ਕੰਪਰੀਹੈਂਸਿਵ ਰਿਵਿਊ ਅਤੇ ਮੋਨੀਟਰ ਕਰਨ ਲਈ ਇੱਕ ਛਤਰੀ ਦੇ ਹੇਠ ਕੰਮ ਕੀਤਾ ਜਾ ਸਕੇ। ਆਪਣੀ ਭਾਰਤ ਫੇਰੀ ਦੇ ਦੌਰਾਨ ਹਿਜ਼ ਐਕਸੀਲੈਂਸੀ ਅਬਦੁੱਲਾ ਅਲੀ ਅਲ ਯਾਹਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਮੁਲਾਕਾਤ ਕੀਤੀ। ਕੁਵੈਤ ਦੇ ਵਿਦੇਸ਼ ਮੰਤਰੀ ਦਾ ਸਵਾਗਤ ਕਰਦੇ ਹੋਏ ਡਾਕਟਰ ਐਸ ਜੈਸ਼ੰਕਰ ਨੇ ਕਿਹਾ ਕਿ ਤੁਸੀਂ ਭਾਰਤ ਵਿੱਚ ਬਹੁਤ ਸਾਰੇ ਚੇਂਜਸ ਦੇਖੇ ਹੋਣਗੇ, ਲੇਕਿਨ ਜਿਹੜੀ ਚੀਜ਼ ਨਹੀਂ ਬਦਲੀ ਉਹ ਹੈ ਦੋਵਾਂ ਮੁਲਕਾਂ ਦੇ ਦਰਮਿਆਨ ਸਟਰੋਂਗ ਰਿਲੇਸ਼ਨਸ ਅਤੇ partnership.
It gives me great pleasure to welcome you. I would say welcome you back in India. And you have been here earlier in your life, in your career. And I know it's been some years, so I'm sure you will also see many of the changes in India. But one thing which hasn't changed is our friendship and our partnership. And we have met recently in Kuwait and during the GCC meeting in Riyadh as well. Our two countries, Excellency, enjoy long-standing friendship, as I said, and it's really, in our case, centuries old. And we are committed to strengthening our bilateral ties across various domains, including trade, investment, energy, IT, cultural, consular, and I look forward to discussing some of that with you.
ਦੋਵਾਂ ਮੰਤਰੀਆਂ ਨੇ ਵੈਸਟ ਏਸ਼ੀਆ ਦੀ ਮੌਜੂਦਾ ਸਥਿਤੀ ਸਮੇਤ ਆਪਣੇ ਹਿੱਤਾਂ ਤੇ ਖੇਤਰੀ ਅਤੇ ਅੰਤਰਰਾਸ਼ਟਰੀ ਮੁੱਦਿਆਂ ਤੇ ਵੀ ਵਿਚਾਰ ਵਟਾਂਦਰਾ ਕੀਤਾ। ਕੁਵੈਤ ਦੇ ਵਿਦੇਸ਼ ਮੰਤਰੀ ਹਿਜ਼ ਐਕਸੀਲੈਂਸੀ ਅਬਦੁੱਲਾ ਅਲੀ ਅਲ ਯਾਹਾ ਨੇ ਭਰੋਸਾ ਜਤਲਾਇਆ ਕਿ ਨਵੀਂ ਸਾਂਝ ਦੋਵੇਂ ਮੁਲਕਾਂ ਦੇ ਦਰਮਿਆਨ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕਰਨ ਵਿੱਚ ਕਾਮਯਾਬ ਹੋਏਗੀ। ਭਾਰਤ ਅਤੇ ਕੁਵੈਤ ਰਿਵਾਇਤੀ ਤੌਰ ਤੇ ਦੋਸਤਾਨਾ ਸੰਬੰਧਾਂ ਦਾ ਆਨੰਦ ਮਾਣਦੇ ਆ ਰਹੇ ਹਨ। ਦੋਵੇਂ ਦੇਸ਼ ਕਈ ਮੌਕਿਆਂ ਤੇ ਆਪਣੇ ਸੰਬੰਧਾਂ ਦਾ ਜਸ਼ਨ ਵੀ ਮਨਾਉਂਦੇ ਹਨ। ਦੋਵੇਂ ਪੱਖਾਂ ਦਰਮਿਆਨ ਨਿਯਮਤ ਆਦਾਨ ਪ੍ਰਦਾਨ ਵੀ ਹੁੰਦੇ ਹਨ, ਜੋ ਦੋਵਾਂ ਪੱਖਾਂ ਦੁਆਰਾ ਇਸ ਰਿਸ਼ਤੇ ਦੇ ਮਹੱਤਵ ਨੂੰ ਦਰਸਾਉਂਦੇ ਹਨ। ਕੁਵੈਤ ਵਿੱਚ ਲਗਭਗ 10 ਲੱਖ ਦੇ ਕਰੀਬ ਭਾਰਤੀ ਭਾਈਚਾਰਾ ਰਹਿੰਦਾ ਹੈ ਤੇ ਕੁਵੈਤ ਵਿੱਚ ਭਾਰਤੀ ਬਿਜ਼ਨਸ ਕਮਿਊਨਿਟੀ ਦੇ ਤੇ ਬਹੁਤ ਸਾਰੇ ਪਰਿਵਾਰ ਪਿਛਲੇ 3 ਪੀੜ੍ਹੀਆਂ ਤੋਂ ਕੁਵੈਤ ਵਿੱਚ ਰਹਿ ਰਹੇ ਹਨ ਔਰ ਉਹਨਾਂ ਨੇ ਕੁਵੈਤ ਦੇ ਵਪਾਰ ਵਿੱਚ ਆਪਣਾ ਇੱਕ ਮਕਾਮ ਬਣਾਇਆ ਹੋਇਆ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਦੋਵਾਂ ਮੁਲਕਾਂ ਦੇ ਦੌਰਾਨ ਨਵੀਂ ਕੀਤੇ ਗਏ ਸਮਝੌਤਿਆਂ ਨਾਲ ਦੋਵਾਂ ਦੇ ਰਿਸ਼ਤਿਆਂ ਵਿੱਚ ਹੋਰ ਮਜ਼ਬੂਤੀ ਆਏਗੀ।
ਭਾਰਤ ਔਰ ਚੀਨ ਦੇ ਦਰਮਿਆਨ ਬਾਰਡਰਸ ਤੇ ਫੌਜਾਂ ਦੀ ਤੈਨਾਤੀ ਨੂੰ ਘਟਾਉਣ ਲਈ ਪਿਛਲੇ ਦਿਨੋਂ ਇੱਕ ਸਮਝੌਤਾ ਕੀਤਾ ਗਿਆ ਸੀ, ਤਾਂ ਕਿ ਦੋਵੇਂ ਦੇਸ਼ਾਂ ਦੇ ਦਰਮਿਆਨ ਸ਼ਾਂਤੀ ਬਣੀ ਰਹੇ ਔਰ ਦੋਵਾਂ ਦੇਸ਼ਾਂ ਦੇ ਦਰਮਿਆਨ ਰਿਸ਼ਤਿਆਂ ਨੂੰ ਹੋਰ ਮਜ਼ਬੂਤੀ ਮਿਲੇ। ਚੀਨ ਨੇ ਹਜੇ ਵੀ ਭਾਰਤ ਦੇ 40,000 ਤੋਂ ਵੱਧ ਸਕੁਅਰ ਕਿਲੋਮੀਟਰ ਏਰੀਆ ਤੇ ਆਪਣਾ ਕਬਜ਼ਾ ਜਮਾਇਆ ਹੋਇਆ ਹੈ। ਦੋਵਾਂ ਮੁਲਕਾਂ ਦੇ ਦਰਮਿਆਨ ਹੋਏ ਇਸ ਸਮਝੌਤੇ ਨੂੰ ਲੈ ਕੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ ਲੋਕ ਸਭਾ ਵਿੱਚ ਇਹਦੀ ਸਥਿਤੀ ਸਪਸ਼ਟ ਕੀਤੀ।
The House is aware that our ties have been abnormal since 2020, when peace and tranquility in the border areas were disturbed as a result of Chinese actions. Recent developments that reflect our continuous diplomatic engagement since then have set our ties in the direction of some improvement. The House, sir, is cognizant of the fact that China is in illegal occupation of 38,000 square kilometers of Indian territory in Aksai Chin as a result of the 1962 conflict and the events that preceded it. Furthermore, Pakistan illegally ceded 5,180 square kilometers of Indian territory to China, which has been under its occupation since 1948. India and China have held talks for multiple decades to resolve the boundary issue. While there is a line of actual control, LAC, it does not have a common understanding in some areas. We remain committed to engaging with China through bilateral discussions to arrive at a fair, reasonable, and mutually acceptable framework for boundary settlement.
ਸੰਨ 2020 ਤੋਂ ਲੈ ਕੇ ਹੁਣ ਤੱਕ ਭਾਰਤ ਔਰ ਚੀਨ ਦੇ ਦਰਮਿਆਨ ਬਾਰਡਰ ਵਿਵਾਦ ਨੂੰ ਹੱਲ ਕਰਨ ਲਈ 21 ਆਰਮੀ ਲੈਵਲ ਦੀ ਬੈਠਕਾਂ ਔਰ 17 ਪੋਲੀਟੀਕਲ ਲੀਡਰਸ ਦੀ ਬੈਠਕਾਂ ਹੋਈਆਂ ਸਨ। ਵਿਦੇਸ਼ ਮੰਤਰੀ ਨੇ ਸੰਸਦ ਨੂੰ ਦੱਸਿਆ ਕਿ ਸਥਿਤੀ ਨੂੰ ਤਣਾਅ ਰਹਿਤ ਕਰਨ ਲਈ ਫਿਲਹਾਲ ਵਾਸਤੇ ਤਿੰਨ ਪ੍ਰਿੰਸੀਪਲਸ ਦਾ ਖਾਸ ਤੌਰ ਤੇ ਧਿਆਨ ਰੱਖਣਾ ਜ਼ਰੂਰੀ ਹੈ। ਪਹਿਲਾ, ਦੋਵਾਂ ਧਿਰਾਂ ਨੂੰ ਲਾਈਨ ਆਫ ਐਕਚੁਅਲ ਕੰਟਰੋਲ ਯਾਨੀ ਕਿ LAC ਦਾ ਸਨਮਾਨ ਕਰਨਾ ਚਾਹੀਦਾ ਹੈ। ਦੂਸਰਾ, ਸਥਿਤੀ ਵਿੱਚ ਕੋਈ ਇੱਕ ਪਾਸੜ ਤਬਦੀਲੀ ਨਹੀਂ ਹੋਣੀ ਚਾਹੀਦੀ ਤੇ ਤੀਸਰਾ, ਪਿਛਲੇ ਸਮਝੌਤਿਆਂ ਦੀ ਪੂਰੀ ਪਾਲਣਾ ਕਰਨੀ ਜ਼ਰੂਰੀ ਹੈ।
We have been very clear that the restoration of peace and tranquility in the border areas would be the basis for the rest of the relationship moving forward. Since 2020, our engagement was therefore focused on that objective. This took place at various levels involving different arms of the government. I myself had many meetings with my Chinese counterpart, as indeed did my senior colleague, Raksha Mantri ji. Our NSAs had also engaged his Chinese counterpart, because both of them are special representatives on the boundary question.
More detailed discussions were conducted by the Working Mechanism for Cooperation and Coordination, WMCC, at the diplomatic level. It also had a military counterpart. It was called the Senior Highest Military Commanders Meeting Mechanism, SHMC. The interactions were naturally very tightly coordinated with the combined presence of both the diplomatic and military officials in all the negotiations. Since June 2020, 17 meetings of the WMCC and 21 rounds of the SHMC have taken place.
Bharat ਦੇ ਵਿਦੇਸ਼ ਮੰਤਰੀ ਦਾ ਕਹਿਣਾ ਹੈ ਕਿ ਚੀਨ ਔਰ ਭਾਰਤ ਦੇ ਦਰਮਿਆਨ ਰਿਸ਼ਤਿਆਂ ਨੂੰ ਹੋਰ ਮਜ਼ਬੂਤੀ ਦੇਣ ਲਈ LAC ਤੇ ਹਾਲਾਤਾਂ ਤੇ ਸੁਧਾਰ ਹੋ ਰਿਹਾ ਹੈ। ਉਹਨਾਂ ਕਿਹਾ ਕਿ LAC ਤੇ ਬਹਾਲੀ ਦਾ ਪੂਰਾ ਕ੍ਰੈਡਿਟ ਭਾਰਤ ਦੀ ਫੌਜ ਨੂੰ ਜਾਂਦਾ ਹੈ। ਹੁਣ ਸਮਾਂ ਇੱਕ ਸ਼ਾਰਟ ਫਿਲਮ ਦਾ। ਅੰਮ੍ਰਿਤਸਰ ਸ਼ਹਿਰ ਆਉਣ ਵਾਲਿਆਂ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ ਕਿ ਪ੍ਰਸਿੱਧ Amritsari Petha ਸੈਂਕੜੇ ਸਾਲ ਪੁਰਾਣੇ ਸ਼ਹਿਰ ਵਿੱਚ ਸਥਿਤ ਪੇਠੇ ਵਾਲੇ ਬਾਜ਼ਾਰ ਦੀ ਤੰਗ ਗਲੀਆਂ ਵਿੱਚ ਤਿਆਰ ਕੀਤਾ ਜਾਂਦਾ ਹੈ। Amritsari Petha ਉਨਾ ਹੀ ਪ੍ਰਸਿੱਧ ਹੈ ਜਿੰਨਾ ਅੰਮ੍ਰਿਤਸਰੀ ਪਾਪੜ ਵੜੀਆਂ। ਹਰ ਯਾਤਰੀ ਅੰਮ੍ਰਿਤਸਰੀ ਪੇਠੇ ਨੂੰ ਖਰੀਦਣ ਤੋਂ ਬਿਨਾਂ ਵਾਪਸ ਨਹੀਂ ਜਾਂਦਾ। ਪੇਸ਼ ਹੈ ਇੱਕ ਰਿਪੋਰਟ।
ਪੇਠਾ ਆਪਣਾ ਫਰੂਟ ਹੈ ਇੱਕ, ਉਹਨੂੰ ਲਿਆ ਕੇ ਕੱਟ ਕੇ ਉਹਨੂੰ ਸਾਫ਼ ਕਰਕੇ ਉਹਦੇ ਵਿੱਚ ਛੇਕ ਕੀਤੇ ਜਾਂਦੇ ਨੇ। ਛੇਕ ਕਰਕੇ ਉਹਨੂੰ ਫਿਰ ਚੂਨੇ ਦੇ ਪਾਣੀ 'ਚ ਪਾਇਆ ਜਾਂਦਾ। ਚੂਨੇ ਦੇ ਪਾਣੀ 'ਚ 4-5 ਘੰਟੇ ਰਹਿੰਦਾ। ਉਸ ਤੋਂ ਬਾਅਦ ਇਹ 5-6 ਪਾਣੀ ਧੁੱਪਦਾ ਵੈ। ਫਿਰ ਇਹ ਫਟਕੜੀ 'ਚ ਉਬਾਲਿਆ ਜਾਂਦਾ। ਉਸ ਤੋਂ ਬਾਅਦ ਫਿਰ ਇਹ 5-6 ਪਾਣੀ ਧੁੱਪਦਾ। ਉਸ ਤੋਂ ਬਾਅਦ ਇਹ ਚਾਸ਼ਨੀ ਵਿੱਚ ਜਾਂਦਾ। ਚਾਸ਼ਨੀ 'ਚ ਫਿਰ ਇਹਦੇ ਪੂਰੀ ਪਕਾਈ ਹੁੰਦੀ ਹੈ। ਜਦੋਂ ਇਹਦਾ ਪੂਰੀ ਚਾਸ਼ਨੀ ਇਹਦੇ ਵਿੱਚ ਰਚ ਜਾਂਦੀ ਹੈ, ਤਿਆਰ ਹੋ ਜਾਂਦਾ ਤੇ ਫਿਰ ਇਹਦਾ ਫਾਈਨਲ ਟੱਚ ਹੋ ਜਾਂਦਾ। ਇਹ ਪੇਠਾ ਆਪਣਾ ਦਿਲ ਦਿਮਾਗ ਵਾਸਤੇ, ਪੇਟ ਵਾਸਤੇ ਬਹੁਤ ਵਧੀਆ ਹੁੰਦਾ। ਇਹਦੇ 'ਚ ਬਹੁਤ ਗੁਣ ਹੈਗੇ ਨੇ। ਇਹ ਠੰਡਾ ਹੁੰਦਾ, ਗਰਮੀ ਪਈ ਹੋਵੇ ਜਿਗਰ 'ਚ, ਪੇਟ 'ਚ ਗਰਮੀ ਪਈ ਹੋਵੇ, ਉਹਨੂੰ ਖਤਮ ਕਰ ਦਿੰਦਾ। ਇਹ ਬਹੁਤ ਗੁਣਕਾਰੀ ਹੈ ਪੇਠਾ। ਇਹਦਾ ਕੱਚਾ ਪੇਠਾ ਵੀ ਅੱਜ ਕੱਲ੍ਹ ਇਹਦਾ ਬਹੁਤ ਯੂਜ਼ ਕੀਤਾ ਜਾ ਰਿਹਾ ਅਤੇ ਇਹ ਵੀ ਪੇਟ ਵਾਸਤੇ ਬਹੁਤ ਵਧੀਆ ਹੈਗਾ। ਕੁਆਲਿਟੀ ਸਾਡੀ ਜੋ ਸਾਡੇ ਬਜ਼ੁਰਗ ਪਹਿਲਾਂ ਬਣਾਉਂਦੇ ਸੀ, ਅਸੀਂ ਵੀ ਉਸ ਤਰ੍ਹਾਂ ਹੀ ਬਣਾ ਰਹੇ ਹਾਂ। ਇੱਥੋਂ ਦਾ ਪਾਣੀ ਬਹੁਤ ਵਧੀਆ ਹੈਗਾ ਅਤੇ ਇਸ ਕਰਕੇ ਇਹਦੀ ਆਪਣੀ ਮਿਠਾਸ ਉਹਦੀ ਵੱਖਰੀ ਬਣ ਜਾਂਦੀ ਹੈ। ਇਹ ਪੇਠੇ ਨੂੰ ਜਿਹੜੀ ਮਰਜ਼ੀ ਸ਼ੇਪ ਦੇ ਦਿਓ। ਪਹਿਲਾਂ ਤਾਂ ਸਿਰਫ ਇੱਕ ਸੁੱਕਾ ਪੇਠਾ ਹੀ ਹੁੰਦਾ ਸੀ, ਹੁਣ ਅੰਗੂਰੀ ਪੇਠਾ, ਉਹਦੇ ਵਿੱਚ ਵੈਰਾਈਟੀਆਂ ਬੜੀਆਂ ਬਣ ਗਈਆਂ। ਕੋਈ ਲੰਬੇ ਵਾਲਾ ਹੁੰਦਾ, ਕੋਈ ਗੋਲੀ ਵਾਲਾ ਹੁੰਦਾ, ਕੋਈ ਫਲੇਵਰ ਅੱਗੋਂ ਬਣ ਜਾਂਦੇ ਨੇ ਅਤੇ ਇਸ ਤਰ੍ਹਾਂ ਅਲੱਗ-ਅਲੱਗ ਜਿਹੜੀ ਮਰਜ਼ੀ ਉਹਨੂੰ ਸ਼ੇਪ ਦਿੱਤੀ ਜਾ ਸਕਦੀ ਹੈ।
Duniyadari ਦੇ ਇਸ ਐਪੀਸੋਡ ਵਿੱਚ ਇੰਨਾ ਹੀ। ਅਗਲੇ ਹਫਤੇ ਦੁਨੀਆ ਦੇ ਨਵੇਂ ਮੁੱਦਿਆਂ ਦੇ ਉੱਤੇ ਚਰਚਾ ਕਰਨ ਲਈ ਫੇਰ ਹਾਜ਼ਰ ਹੋਵਾਂਗਾ। ਤੁਹਾਨੂੰ ਅੱਜ ਦਾ ਐਪੀਸੋਡ ਕਿਹੋ ਜਿਹਾ ਲੱਗਾ, ਇਹਦੇ ਉੱਤੇ ਆਪਣੇ ਵਿਚਾਰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜ਼ਰੂਰ ਸ਼ੇਅਰ ਕਰੋ ਔਰ ਦੁਨੀਆ ਭਰ ਦੀ ਖਬਰਾਂ ਨੂੰ ਦੇਖਣ ਲਈ, ਜਾਣਨ ਲਈ ਵੇਖਦੇ ਰਹੋ Zee Punjab Haryana Himachal.